ਚਿੱਟੇ ਨਾਲ ਫੜੀ ਗਈ ਥਾਰ ਵਾਲੀ ਬੀਬੀ ਅਮਨਦੀਪ ਕੌਰ ਨੂੰ ਕੀ ਪੰਜਾਬ ਪੁਲਿਸ ਬਚਾ ਰਹੀ ਹੈ? ਇਸ ਨੂੰ ਲੈ ਕੇ ਕੁਝ ਤੱਥ ਸਾਹਮਣੇ ਆਏ ਨੇ। ਇਹਨਾਂ ਤੱਥਾਂ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਕੀ ਥਾਰ ਨਾਲ ਫੜੀ ਗਈ ਅਮਨਦੀਪ ਕੌਰ ਨੂੰ ਪੁਲਿਸ ਬਚਾ ਰਹੀ ਹੈ?
ਬਿਲਕੁਲ ਗਗਨ, ਜੇ ਅੱਜ ਦੀਆਂ ਮੀਡੀਆ ਰਿਪੋਰਟਾਂ ਤੇ ਦੇਖਿਆ ਜਾਵੇ ਤਾਂ ਪੰਜਾਬ ਪੁਲਿਸ ਨੇ, ਜਾਂ ਕਹਿ ਲਈਏ ਕਿ ਸਰਕਾਰ ਨੇ, ਜਿਹੜੀ ਸਰਕਾਰ ਜੇਸੀਬੀਆਂ ਚੱਕੀ ਫਿਰਦੀ ਹੈ, ਪੀਲੇ ਪੰਜੇ ਚੱਕੀ ਫਿਰਦੀ ਹੈ, ਉਹਨੇ ਮਿੱਟੀ ਪਾਊ ਕੰਮ ਸ਼ੁਰੂ ਕਰਤਾ ਇਸ ਮਾਮਲੇ ਉੱਤੇ। ਮੈਂ ਕੁਝ ਦਿਨ ਪਹਿਲਾਂ ਵੀ ਕਿਹਾ ਸੀਗਾ ਵੱਖ-ਵੱਖ ਖਬਰਾਂ 'ਚ ਕਿ ਇਹਦੇ ਉੱਤੇ ਮਿੱਟੀ ਪਾਊ ਕੰਮ ਸ਼ੁਰੂ ਹੋਊਗਾ। ਪੁਲਿਸ ਹਮੇਸ਼ਾ ਹੀ ਇਦਾਂ ਕਰਦੀ ਆਈ ਹੈ। ਨੜਿਨਵੇਂ ਪੁਆਇੰਟ ਕੁਛ ਪਰਸੈਂਟ ਕਹਿ ਲਈਏ ਕਿ ਕੋਈ ਸੌ ਦੇ ਵਿੱਚ ਅੱਧਾ ਪਰਸੈਂਟ ਕੇਸ ਹੁੰਦਾ ਕਿ ਜਦੋਂ ਪੁਲਿਸ ਆਪਣੇ ਕਿਸੇ ਬੰਦੇ ਨੂੰ ਟੰਗਦੀ ਹੈ, ਜਾਂ ਕੋਈ ਅਫਸਰਾਂ ਦੀ ਖੁੰਦਕ ਹੋਵੇ ਜਾਂ ਕੋਈ ਹੋਰ ਪ੍ਰੈਸ਼ਰ ਹੋਵੇ, ਅਦਰਵਾਈਜ਼ ਪੁਲਿਸ ਮਿੱਟੀ ਪਾਊ ਕੰਮ ਸ਼ੁਰੂ ਕਰਦੀ ਹੈ। ਹੋਇਆ ਕੀ ਹੈ, ਖਬਰ ਅਸਲ ਕੀ ਹੈ? ਹਰ ਰੋਜ਼ ਉਹਨੂੰ ਪੇਸ਼ੀ ਤੇ ਲਿਆਂਦਾ ਜਾ ਰਿਹਾ ਸੀਗਾ ਜਦੋਂ ਜਦੋਂ ਵੀ ਉਹਦੀ ਪੇਸ਼ੀ ਹੁੰਦੀ ਸੀ। ਮੀਡੀਆ ਹਰ ਸਵਾਲ ਪੁੱਛਦਾ ਸੀ, ਪੁਲਿਸ ਦੀ ਜੋ ਆਦਤ ਹੁੰਦੀ ਹੈ, ਭਜਾ ਕੇ ਗੱਡੀ 'ਚ ਬਿਠਾਇਆ, ਲੈ ਗਏ। ਕੱਲ ਕੀ ਕੀਤਾ ਮੀਡੀਆ ਵਾਲੇ ਸਾਰੇ ਆਮ ਲੋਕ, ਕਿਉਂਕਿ ਹੁਣ ਵੱਡਾ ਕੇਸ ਬਣ ਚੁੱਕਿਆ, ਸਾਰਿਆਂ ਨੂੰ ਦਿਲਚਸਪੀ ਤਾਂ ਹੁੰਦੀ ਹੋਈ ਹੈ, ਉਹ ਲੋਕ ਸਾਰੇ ਅਦਾਲਤ ਦੇ ਵਿੱਚ ਖੜੇ ਸੀ, ਕਚਹਿਰੀਆਂ 'ਚ ਖੜੇ ਸੀ। ਪੁਲਿਸ ਨੇ ਕੀ ਕੀਤਾ ਕਿ ਪਿਛਲੇ ਪਾਸੇ ਉਸ ਨੂੰ ਲਿਆਂਦਾ ਪਿਛਲੇ ਦਰਵਾਜ਼ਿਓਂ ਤੇ ਲੈ ਕੇ ਕੱਢ ਗਈ। ਹੁਣ ਸਵਾਲ ਇਹ ਹੈ ਕਿ ਇੱਦਾਂ ਪੁਲਿਸ ਕਰ ਕਿਉਂ ਰਹੀ ਹੈ? ਜੋ ਜਾਣਕਾਰੀ ਆ ਰਹੀ ਹੈ ਕਿ ਪੁਲਿਸ ਦੇ ਹੱਥ ਇਸ ਮਾਮਲੇ 'ਚ ਖਾਲੀ ਨੇ, ਪੁਲਿਸ ਨੂੰ ਬਹੁਤਾ ਪੱਲੇ ਨਹੀਂ ਪਿਆ ਜਿੰਨਾ ਵੀ ਰਿਮਾਂਡ ਮਿਲਿਆ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਅਦਾਲਤ ਨੇ ਇਹ ਰਿਮਾਂਡ ਕਿਉਂ ਦੇਤਾ ਕਿ ਪੁਲਿਸ ਇਹ ਚੀਜ਼ ਹਜੇ ਵੈਰੀਫਾਈ ਕਰ ਹੀ ਨਹੀਂ ਸਕੀ ਜੋ ਚੀਜ਼ਾਂ ਨੂੰ ਕਰਨੀਆਂ ਚਾਹੀਦੀਆਂ ਸੀ। ਨਾ ਹੀ ਉਹ ਬਲਵਿੰਦਰ ਸੋਨੂ ਗ੍ਰਿਫਤਾਰ ਕੀਤਾ ਆ ਹਜੇ ਤੱਕ, ਜਿਹੜਾ ਇਸ ਦੇ ਵਿੱਚ ਸਭ ਤੋਂ ਮੇਨ ਐਵੀਡੈਂਸ ਦੇ ਤੌਰ ਦੇ ਉੱਤੇ, ਗਵਾਹ ਦੇ ਤੌਰ ਦੇ ਉੱਤੇ, ਵਿਟਨੈਸ ਦੇ ਤੌਰ ਦੇ ਉੱਤੇ ਹੋ ਸਕਦਾ ਹੈ, ਨਾ ਹੀ ਪੁਲਿਸ ਨੇ ਉਹ ਗ੍ਰਿਫਤਾਰ ਕੀਤਾ। ਪੁਲਿਸ ਕਹਿੰਦੀ ਅਸੀਂ ਛਾਪੇਮਾਰੀ ਕਰ ਰਹੇ ਹਾਂ। ਐਸਪੀ ਨਰਿੰਦਰ ਸਿੰਘ ਕਹਿੰਦੇ ਕਿ ਅਸੀਂ ਛਾਪੇਮਾਰੀ ਕਰ ਰਹੇ ਹਾਂ ਸੋਨੂ ਨੂੰ ਫੜਨ ਦੇ ਲਈ, ਬਲਵਿੰਦਰ ਸੋਨੂ ਨੂੰ ਫੜਨ। ਉਹ ਕਚਹਿਰੀਆਂ ਜਾ ਕੇ ਜਨਾਨੀ ਕੁੱਟ ਜਾਂਦਾ ਹੈ ਕਿ ਉਦੋਂ ਪੁਲਿਸ ਵਾਲੇ ਉੱਥੇ ਚੌਦਾਂ ਪੰਦਰਾਂ ਪੁਲਿਸ ਵਾਲੇ ਉੱਥੇ ਵੀ ਸੀ, ਫੜ ਕੇ ਗਲਮੇ ਤੋਂ ਬਿਠਾਇਆ ਹੁੰਦਾ ਉੱਥੇ, ਨਾਮਜ਼ਦ ਸੀਗਾ ਉਹ।
ਪਰ ਨਾਮਜ਼ਦ ਨੇ,
ਚਲੋ ਨਾਮਜ਼ਦ ਉਸ ਟਾਈਮ ਤੱਕ ਸ਼ਾਇਦ ਨਾਮਜ਼ਦ ਨਾ ਵੀ ਹੋਵੇ, ਪਰ ਕੀ ਪੁਲਿਸ ਨੂੰ ਪਤਾ ਨਹੀਂ? ਇਹ ਨਹੀਂ ਹੋ ਸਕਦਾ ਕਿ ਬਲਵਿੰਦਰ ਸੋਨੂ ਐਡਾ ਚਤਰ ਚਲਾਕ ਹੋਵੇ ਜਾਂ ਉਹ ਕਿਸੇ ਛਤਰੀ ਤੋਂ ਬਿਨਾਂ, ਕਿਸੇ ਦੇ ਵੱਡੇ ਹੱਥ ਤੋਂ ਬਿਨਾਂ ਉਹ ਹਜੇ ਤੱਕ ਬਾਹਰ ਬੈਠਾ ਹੈ, ਕਿਉਂਕਿ ਜੋ ਗੱਲਾਂ ਚੱਲ ਰਹੀਆਂ ਨੇ, ਸੁਖਪਾਲ ਸਿੰਘ ਖਹਿਰਾ ਨੇ ਬਕਾਇਦਾ ਇੱਕ ਵੱਡੇ ਅਫਸਰ ਦਾ ਨਾਂ ਲੈ ਕੇ ਇਲਜ਼ਾਮ ਲਾਏ ਨੇ, ਕਈ ਹੋਰ ਲੋਕਾਂ ਦੇ ਉੱਤੇ ਇਲਜ਼ਾਮ ਲੱਗੇ ਨੇ। ਕਹਿੰਦੇ ਕਿ ਤਾਰਾਂ ਬਹੁਤ ਬਹੁਤ ਉਲਝਣ ਵਾਲੀਆਂ ਸੀਗੀਆਂ, ਬੜੇ ਤਕੜੇ ਪਲੱਗ ਫਿੱਟ ਕਰੀ ਫਿਰਦੀ ਸੀ ਇਹ ਥਾਰ ਵਾਲੀ ਬੀਬੀ। ਪਰ ਹੁਣ ਸਵਾਲ ਇਹ ਹੈ ਕਿ ਪੁਲਿਸ ਦਾ ਇਹ ਮਿੱਟੀ ਪਾਊ ਕੰਮ ਕਿੰਨਾ ਅਸਰਦਾਰ ਹੁੰਦਾ ਹੈ, ਕਿੰਨਾ ਕੁ ਅੱਗੇ ਜਾ ਕੇ ਵੱਧਦਾ, ਇਹ ਦੇਖਣ ਵਾਲੀ ਵੱਡੀ ਗੱਲ ਹੋ ਸਕਦੀ ਹੈ।
ਬਾਜਵਾ ਸਾਹਿਬ, ਜੇ ਪੰਜਾਬ ਪੁਲਿਸ ਵੱਲੋਂ ਮਿੱਟੀ ਪਾਊ ਕੰਮ ਸ਼ੁਰੂ ਕਰ ਦਿੱਤਾ ਗਿਆ, ਫਿਰ ਤਾਂ ਬਹਾਲ ਵੀ ਬਹੁਤ ਛੇਤੀ ਇਹਨਾਂ ਨੇ ਅਮਨਦੀਪ ਹੋਰਾਂ ਨੇ ਹੋ ਜਾਣਾ।
ਗਗਨ ਦੇਖੋ, ਜਿਹੜਾ ਉਹਨਾਂ ਦੇ ਪਿਆ ਸਤਾਰਾਂ ਗ੍ਰਾਮ ਮੇਰੇ ਖਿਆਲ ਚਿੱਟਾ ਦੀ ਬਰਾਮਦਗੀ ਆ ਉਹਨਾਂ ਤੋਂ, ਐਨ ਡੀ ਪੀ ਐਸ ਦਾ ਕੇਸ ਹੈ, ਜ਼ਮਾਨਤ ਤਾਂ ਉਹ 'ਚ ਛੇਤੀ ਛੇਤੀ ਹੈ ਨਹੀਂ, ਪਰ ਇਹ ਹੁੰਦਾ ਕਿ ਹਜੇ ਉਹਦੀ ਸਰਵਿਸ ਵੀ ਬਹੁਤ ਪਈ ਆ, ਉਹਦੀ ਸੇਵਾਵਾਂ ਪੁਲਿਸ ਦੇ ਵਿੱਚ ਬਹੁਤ ਪਈਆਂ ਨੇ।
ਜੋ ਹਾਲਾਤ ਨੇ, ਤੁਹਾਨੂੰ ਕੁਝ ਸਮੇਂ ਬਾਅਦ, ਛੇ ਮਹੀਨਿਆਂ ਬਾਅਦ, ਸਾਲ ਬਾਅਦ, ਸਾਲ ਨਹੀਂ ਤਾਂ ਡੇਢ ਸਾਲ ਬਾਅਦ ਤੁਹਾਨੂੰ ਉਹ ਕਿਸੇ ਥਾਣੇ, ਚੌਂਕੀ, ਕਿਸੇ ਪੁਲਿਸ ਲਾਈਨ 'ਚ ਉਵੇਂ ਤੈਨਾਤ ਮਿਲੂਗੀ ਜਿਵੇਂ ਉਹ ਪਹਿਲਾਂ ਸੀ। ਉਹ ਹੌਲਦਾਰ, ਆਪਾਂ ਸਾਰੇ ਕਾਂਸਟੇਬਲ ਕਹਿੰਦੇ ਆ, ਉਹਦਾ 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 ਇਸ ਸਮੇਂ ਹੌਲਦਾਰ ਹੈ। ਤੇ ਤੁਸੀਂ ਅੰਦਾਜ਼ਾ ਲਾ ਲਓ ਕਿ ਤੁਹਾਨੂੰ ਫਿਰ ਜੇ ਪੁਲਿਸ ਇਸੇ ਤਰ੍ਹਾਂ ਨਾਲ ਕੰਮ, ਪੁਲਿਸ ਦੇਖੋ, ਪੁਲਿਸ ਉਹਨੂੰ ਨਹੀਂ ਬਚਾ ਰਹੀ ਅਸਲ 'ਚ, ਇਹ ਵੀ ਇੱਕ ਵੱਡਾ ਸਵਾਲ ਹੈ ਕਿ ਆਪ ਅਫਸਰ ਆਪਣੇ ਆਪ ਨੂੰ ਬਚਾ ਰਹੇ ਨੇ, ਉਹ ਲੋਕ ਉਹ ਅਫਸਰ ਆਪਣੇ ਆਪ ਨੂੰ ਬਚਾ ਰਹੇ ਨੇ ਜਿਨ੍ਹਾਂ ਨੇ ਉਹਨਾਂ ਨਾਲ ਬੁੱਲੇ ਲੁੱਟੇ ਨੇ, ਜਿਨ੍ਹਾਂ ਨੇ ਉਹਨਾਂ ਦੇ ਰਾਹੀਂ ਮਾਲ ਖਾਧਾ ਹੈ ਜਾਂ ਜਿਨ੍ਹਾਂ ਦੀਆਂ ਨਜ਼ਦੀਕੀਆਂ ਨੇ।
ਅਫਸਰ ਆਪਣੇ ਆਪ ਨੂੰ ਬਚਾ ਰਹੇ ਨੇ।
ਦੇਖੋ, ਕਈ ਵਾਰ ਕਈ ਸ਼ਖਸੀਅਤਾਂ ਇੰਨੀਆਂ ਪ੍ਰਭਾਵਿਤ ਕਰਦੀਆਂ ਹੁੰਦੀਆਂ ਨੇ ਕਿ ਨਜ਼ਦੀਕੀਆਂ ਕੋਈ ਲੈਣ ਦੇਣ ਤੋਂ ਬਿਨਾਂ ਵੀ ਬਹੁਤ ਹੋ ਜਾਂਦੀਆਂ ਨੇਗੀਆਂ। ਆਪਾਂ ਵੀ ਲੋਕਾਂ ਨੂੰ ਮਿਲਦੇ ਹਾਂ ਕਿ ਬਹੁਤ ਸਾਰੇ ਲੋਕ ਆਪਣੇ ਨਾਲ ਆਪਣੇ ਸੁਭਾਅ ਤੋਂ, ਆਪਣੀ ਸ਼ਖਸੀਅਤ ਤੋਂ ਪ੍ਰਭਾਵਿਤ ਜਾਂ ਅਪ੍ਰਭਾਵਿਤ ਹੋ ਕੇ ਕੋਈ ਆਪਾਂ ਨੂੰ ਪਸੰਦ ਕਰਦਾ ਨਹੀਂ। ਲੱਗਦਾ ਇੰਝ ਹੈ ਕਿ ਉਹ ਸ਼ਖਸੀਅਤ ਐਸੀ ਸੀ ਕਿ ਜਿਹੜੇ ਉਹ ਤੋਂ ਬਹੁਤ ਸਾਰੇ ਲੋਕ ਪ੍ਰਭਾਵਿਤ ਹੋ ਸਕਦੇ ਸੀ। ਜੇ ਇਸੇ ਤਰ੍ਹਾਂ ਨਾਲ ਹੀ ਮਿੱਟੀ ਪਾਊ ਆਪਰੇਸ਼ਨ ਚੱਲਦਾ ਰਿਹਾ ਪੰਜਾਬ ਪੁਲਿਸ ਦਾ, ਤਾਂ ਉਹ ਡੈਫੀਨੇਟਲੀ ਉਹ ਬਰੀ ਵੀ ਹੋਊਗੀ, ਉਹਨੂੰ ਜ਼ਮਾਨਤ ਵੀ ਮਿਲੂਗੀ ਤੇ ਉਹ ਜੁਆਇਨ ਵੀ ਕਰੂ।